ਸਤਿ ਸ਼੍ਰੀ ਅਕਾਲ ਜੀ। ਇੱਕ ਵਾਰ ਦਸਵੇਂ ਪਾਤਸ਼ਾਹ ਰਵਾਲਸਰ ਦੀ ਧਰਤੀ ਤੇ ਉੱਚੇ ਉੱਚੇ ਪਹਾੜਾਂ ਤੇ ਸ਼ਿਕਾਰ ਖੇਡਣ ਲਈ ਚੱਲ ਪਏ। ਜਿਸ ਪਹਾੜ ਤੇ ਜਾਣ ਦਾ ਮਨ ਗੁਰੂ ਸਾਹਿਬ ਜੀ ਨੇ ਬਣਾਇਆ ਸੀ, ਉਸ ਪਹਾੜ ਦਾ ਨਾਂ ਮਾਲਵੀ ਪਰਬਤ ਹੈ। ਉਸ ਪਹਾੜ ਤੇ ਗੁਰੂ ਜੀ ਸ਼ਿਕਾਰ ਖੇਡਣ ਲਈ ਚੱਲ ਪਏ। ਮਹਾਰਾਜ ਉਸ ਪਹਾੜ ਦੇ ਸਿਖਰ ਤੇ ਜਾਣਾ ਚਾਹੁੰਦੇ ਸੀ। ਇਸ ਲਈ ਉਹਨਾਂ ਨੇ ਬਾਕੀ ਦੀ ਸੰਗਤ ਨੂੰ ਕਿਹਾ ਕਿ ਤੁਸੀਂ ਡੇਰੇ ਚਲੇ ਜਾਓ, ਉੱਥੇ ਜਾ ਕੇ ਤੁਸੀਂ ਲੰਗਰ ਪਾਣੀ ਛਕੋ, ਅਸੀਂ ਸਾਰਿਆਂ ਨੂੰ ਆਪਣੇ ਨਾਲ ਲੈ ਕੇ ਜਾਣਾ ਨਹੀਂ ਚਾਹੁੰਦੇ। ਉਸ ਸਮੇਂ ਗੁਰੂ ਜੀ ਨੇ ਸਿਰਫ 5 ਸਿੰਘ ਆਪਣੇ ਨਾਲ ਲਏ। ਉਹਨਾਂ ਵਿੱਚੋਂ ਇੱਕ ਸਨ ਭਾਈ ਦਇਆ ਸਿੰਘ ਜੀ, ਦੂਜੇ ਸਨ ਭਾਈ ਊਧਮ ਸਿੰਘ ਜੀ, ਉਹ ਉਸ ਸਮੇਂ ਫੌਜ ਦੇ ਕਮਾਂਡਰ ਸਨ। ਤੀਜੇ ਭਾਈ ਆਲਮ ਸਿੰਘ ਜੀ, ਚੌਥੇ ਭਾਈ ਮੋਹਕਮ ਸਿੰਘ ਜੀ, ਪੰਜਵੇਂ ਸਨ ਭਾਈ ਸਾਹਿਬ ਸਿੰਘ ਜੀ। ਮਹਾਰਾਜ ਜਦੋਂ ਪਹਾੜ ਦੇ ਸਿਖਰ ਤੇ ਪਹੁੰਚੇ, ਉਹਨਾਂ ਨੂੰ ਨਗਨ ਅਵਸਥਾ ਵਿੱਚ ਇੱਕ ਆਦਮੀ ਮਿਲਿਆ। ਉਸਨੇ ਗੁਰੂ ਜੀ ਨੂੰ ਚਰਨ ਬੰਦਨਾ ਕੀਤੀ। ਗੁਰੂ ਜੀ ਨੇ ਹੈਰਾਨ ਹੋ ਕੇ ਪੁੱਛਿਆ, ਭਾਈ ਤੂੰ ਸਾਨੂੰ ਨਮਸਕਾਰ ਕਿਉਂ ਕੀਤੀ ਹੈ? ਉਸ ਆਦਮੀ ਨੇ ਕਿਹਾ, ਮਹਾਰਾਜ ਤੁਸੀਂ ਤਾਂ ਜਾਣੀ ਜਾਣੋ ਕਿ ਤੁਸੀਂ ਮੈਨੂੰ ਨਹੀਂ ਜਾਣਦੇ ਕਿ ਮੈਂ ਕੌਣ ਹਾਂ। ਉਸ ਆਦਮੀ ਦੀ ਗੱਲ ਸੁਣ ਕੇ ਗੁਰੂ ਜੀ ਕਹਿਣ ਲੱਗੇ, ਮੈਂ ਨਹੀਂ ਜਾਣਦਾ। ਉਹ ਕਹਿਣ ਲੱਗਾ, ਮੈਂ ਉਸੇ ਤਰ੍ਹਾਂ ਦੱਸਦਾ ਹਾਂ ਜਿਸ ਤਰ੍ਹਾਂ ਮੇਰੇ ਨਾਲ ਹੋਇਆ। ਕਹਿਣ ਲੱਗਾ, ਗੁਰੂ ਜੀ ਮੈਂ ਰੇਵਾ ਦਾ ਪੁੱਤਰ ਰਵਾਲ ਹਾਂ। ਮੇਰੀ ਮਾਂ ਨੇ ਮੈਨੂੰ ਤਪ ਕਰਨ ਨੂੰ ਕਿਹਾ ਸੀ। ਮੈਂ ਸਤਯੁਗ ਤੋਂ ਇੱਥੇ ਤਪ ਕਰ ਰਿਹਾ ਹਾਂ। ਮੇਰੀ ਮਾਂ ਨੇ ਕਿਹਾ ਸੀ ਜੇ ਤੂੰ ਕੁਝ ਬਣਨਾ ਚਾਹੁੰਦਾ ਏ ਤਾਂ ਤੂੰ ਤਪ ਕਰਿਆ ਕਰ। ਜਿੰਨੀਆਂ ਹੀ ਵਡਿਆਈਆਂ ਹਨ, ਜਿੰਨੀਆਂ ਉਪਲਬਧੀਆਂ ਹਨ, ਇਹ ਸਾਰੀਆਂ ਤਪ ਨਾਲ ਹੀ ਮਿਲਦੀਆਂ ਹਨ। ਜੇ ਤਪ ਕਰੋਗੇ ਤਾਂ ਤਪੱਸਿਆ ਦਾ ਫਲ ਜ਼ਰੂਰ ਮਿਲਦਾ ਹੈ। ਜੋ ਜੋ ਵੀ ਦੁਨੀਆ ਵਿੱਚ ਮਹਾਂਪੁਰਸ਼ ਬਣਿਆ ਹੈ, ਉਹ ਤਪ ਕਰਕੇ ਹੀ ਬਣਿਆ ਹੈ। ਜਿਵੇਂ ਇੱਕ ਦੁਕਾਨਦਾਰ ਸਾਰਾ ਦਿਨ ਆਪਣੀ ਦੁਕਾਨ ਵਿੱਚ ਬੈਠਾ ਰਹਿੰਦਾ ਹੈ, ਤਾਂ ਹੀ ਤਾਂ ਗਾਹਕ ਆਉਂਦਾ ਹੈ, ਤਾਂ ਹੀ ਉਸ ਨੂੰ ਚਾਰ ਪੈਸੇ ਮਿਲਦੇ ਹਨ। ਪੜ੍ਹਾਈ ਕਰਨ ਵਾਲਾ ਸਾਰੀ ਸਾਰੀ ਰਾਤ ਬੈਠਾ ਪੜ੍ਹਦਾ ਰਹਿੰਦਾ ਹੈ, ਤਾਂ ਹੀ ਤਾਂ ਉਸ ਨੂੰ ਵਿੱਦਿਆ ਹਾਸਲ ਹੁੰਦੀ ਹੈ, ਚਾਹੇ ਉਹ ਡਾਕਟਰ ਹੋਵੇ, ਚਾਹੇ ਇੰਜੀਨੀਅਰ ਹੋਵੇ ਜਾਂ ਫਿਰ ਵਕੀਲ। ਇਸ ਲਈ ਮੋਕਸ਼ ਦੀ ਪ੍ਰਾਪਤੀ ਦੇ ਲਈ ਤਪ ਤਾਂ ਕਰਨਾ ਹੀ ਪੈਂਦਾ ਹੈ। ਜਿਹੜੇ ਬਰਮਾ, ਵਿਸ਼ਨੂੰ ਤੇ ਸ਼ਿਵਜੀ ਵਰਗੇ ਵੱਡੇ ਵੱਡੇ ਦੇਵਤੇ ਹਨ, ਉਹ ਵੀ ਤਾਂ ਜੁਗਾਂ ਜੁਗਾਂ ਤੋਂ ਤਪ ਕਰਦੇ ਆ ਰਹੇ ਹਨ। 36 ਯੁੱਗ ਤਾਂ ਬ੍ਰਹਮਾ ਜੀ ਨੇ ਵੀ ਤਪ ਕੀਤਾ ਹੈ। ਜਦੋਂ ਸ਼ਿਵਜੀ ਦੀ ਸਮਾਧੀ ਲੱਗਦੀ ਹੈ ਤਾਂ ਕਈ ਕਈ ਯੁੱਗ ਉਹਨਾਂ ਨੂੰ ਤਪ ਕਰਦਿਆਂ ਲੰਘ ਜਾਂਦੇ ਹਨ।
ਰਵਾਲ ਦੀ ਮਾਂ ਨੇ ਕਿਹਾ, ਜੇ ਇਹ ਤਿੰਨੇ ਦੇਵਤੇ ਤਪ ਕਰ ਰਹੇ ਹਨ ਤਾਂ ਬਾਕੀ ਕਿਹੜੀ ਗਿਣਤੀ ਵਿੱਚ ਹਨ? ਇਸ ਲਈ ਸਾਧ ਸੰਗਤ ਜੀ, ਜਪ ਤਪ ਤੋਂ ਬਿਨਾਂ, ਨਿਤਨੇਮ ਤੋਂ ਬਿਨਾਂ ਕਾਸੇ ਦੀ ਵੀ ਪ੍ਰਾਪਤੀ ਨਹੀਂ ਹੁੰਦੀ। ਇਸ ਲਈ ਸਾਨੂੰ ਹਰ ਵੇਲੇ ਨਾਮ ਜਪਣਾ ਚਾਹੀਦਾ ਹੈ ਤੇ ਆਪਣੀ ਸੇਵਾ ਨੂੰ ਗੁਰੂ ਜੀ ਦੇ ਚਰਨਾਂ 'ਚ ਲਾਉਣਾ ਚਾਹੀਦਾ ਹੈ। ਗੁਰੂ ਘਰ ਵਿੱਚ ਭਾਂਡੇ ਮਾਂਜਣਾ, ਝਾੜੂ ਲਾਉਣਾ, ਜੋੜੇ ਝਾੜਨੇ, ਇਹੀ ਤਾਂ ਸੇਵਾ ਹੈ। ਜਿਹੜਾ ਗੁਰੂ ਘਰ ਵਿੱਚ ਸੇਵਾ ਕਰਦਾ ਹੈ, ਉਸ ਨੂੰ ਕਿਸੇ ਕਰਮਕਾਂਡ ਦੀ ਲੋੜ ਨਹੀਂ ਪੈਂਦੀ। ਉਸ ਨੂੰ ਸਭ ਕੁਝ ਗੁਰੂ ਜੀ ਬਖਸ਼ ਦਿੰਦੇ ਹਨ। ਰਵਾਲ ਕਹਿਣ ਲੱਗਾ, ਮੈਂ ਆਪਣੀ ਮਾਂ ਦਾ ਉਪਦੇਸ਼ ਸੁਣ ਕੇ ਤਪ ਕਰਨ ਲੱਗ ਪਿਆ ਤੇ ਹੁਣ ਮੈਂ ਸਤਯੁਗ ਤੋਂ ਤਪ ਕਰ ਰਿਹਾ ਹਾਂ। ਕਹਿਣ ਲੱਗਾ, ਸਤਿਗੁਰੂ ਜੀ, ਜਦੋਂ ਤਿੰਨ ਯੁੱਗ ਬੀਤੇ, ਮੇਰੀ ਭਗਤੀ ਤੋਂ ਖੁਸ਼ ਹੋ ਕੇ ਬ੍ਰਹਮਾ ਜੀ ਨੇ ਮੈਨੂੰ ਦਰਸ਼ਨ ਦਿੱਤੇ ਸੀ। ਜਦੋਂ ਮੈਂ ਬ੍ਰਹਮਾ ਜੀ ਨੂੰ ਮੱਥਾ ਟੇਕਿਆ, ਉਹਨਾਂ ਦੇ ਚਰਨਾਂ ਤੇ ਆਪਣਾ ਸ਼ੀਸ਼ ਨਿਵਾਇਆ, ਬ੍ਰਹਮਾ ਜੀ ਬੜੇ ਖੁਸ਼ ਹੋ ਗਏ। ਉਹ ਕਹਿਣ ਲੱਗੇ, ਰੇਵਾ ਦੇ ਪੁੱਤਰ, ਤੂੰ ਆਪਣੀ ਭਗਤੀ ਨਾਲ ਮੈਨੂੰ ਖੁਸ਼ ਕੀਤਾ ਏ। ਸਾਧ ਸੰਗਤ ਜੀ, ਜੋ ਰੇਵਾ ਸੀ ਉਹ ਨਾਗਵੰਸ਼ੀ ਸੀ। ਬ੍ਰਹਮਾ ਜੀ ਕਹਿਣ ਲੱਗੇ, ਤੂੰ ਬਹੁਤ ਵੱਡਾ ਤਪ ਕੀਤਾ ਹੈ, ਇਸ ਲਈ ਤੂੰ ਜੋ ਵਰ ਮੰਗਣਾ ਚਾਹੁੰਦਾ ਏ ਸਾਡੇ ਤੋਂ ਮੰਗ ਲੈ। ਅਸੀਂ ਤੇਰੀ ਭਗਤੀ ਤੋਂ ਬੜੇ ਖੁਸ਼ ਹੋਏ ਹਾਂ। ਰਵਾਲ ਨੇ ਮੰਗ ਕੀਤੀ, ਮੈਂ ਦੁਨੀਆ ਦਾ ਰਾਜਾ ਬਣਨਾ ਚਾਹੁੰਦਾ ਹਾਂ, ਮਹਾਰਾਜਿਆਂ ਵਾਲਾ ਜੀਵਨ ਜਿਉਣਾ ਚਾਹੁੰਦਾ ਹਾਂ। ਮੇਰੇ ਕੋਲ ਹੀਰੇ ਮੋਤੀ ਸੋਨੇ ਦੀ ਕਮੀ ਨਾ ਹੋਵੇ, ਮੇਰੇ ਕੋਲ ਲਸ਼ਕਰ ਦੀ ਕੋਈ ਕਮੀ ਨਾ ਹੋਵੇ। ਤੁਸੀਂ ਮੈਨੂੰ ਰਾਜ ਕਰਨ ਦਾ ਵਰ ਦਿਓ। ਬ੍ਰਹਮਾ ਜੀ ਨੇ ਕਿਹਾ, ਤਥਾਸਤੂ। ਉਸ ਤੋਂ ਬਾਅਦ ਬ੍ਰਹਮਾ ਜੀ ਨੇ ਵਿਸ਼ਵਕਰਮਾ ਦੇਵਤਾ ਨੂੰ ਬੁਲਾ ਲਿਆ, ਜੋ ਸਾਰੀ ਸ੍ਰਿਸ਼ਟੀ ਦੀ ਰਚਨਾ ਕਰਦਾ ਹੈ। ਸਾਧ ਸੰਗਤ ਜੀ, ਸਾਰੀ ਸ੍ਰਿਸ਼ਟੀ ਦੀ ਰਚਨਾ ਤਾਂ ਪਰਮਾਤਮਾ ਹੀ ਕਰਦਾ ਹੈ, ਪਰ ਉਹ ਆਪ ਕੋਈ ਕੰਮ ਨਹੀਂ ਕਰਦਾ। ਉਸਨੇ ਕਈ ਦੇਵੀ ਦੇਵਤੇ ਪ੍ਰਗਟ ਕੀਤੇ ਹੋਏ ਹਨ, ਜਿਹੜੇ ਦੁਨੀਆ ਦੀ ਕਾਰ ਨੂੰ ਚਲਾਉਂਦੇ ਹਨ। ਉਸ ਵੇਲੇ ਬ੍ਰਹਮਾ ਜੀ ਨੇ ਕਿਹਾ ਕਿ ਇਹ ਮੇਰਾ ਭਗਤ ਹੈ ਜੋ ਭਗਤੀ ਕਰਦਾ ਹੈ, ਮੈਂ ਇਸ ਨੂੰ ਵਰ ਦੇ ਦਿੱਤਾ ਹੈ, ਇਸ ਲਈ ਇਸ ਦੇ ਨਾਂ ਤੇ ਸ਼ਹਿਰ ਵਸਾ ਦਿਓ। ਉਸ ਵੇਲੇ ਵਰਮਾ ਜੀ ਦੀ ਗੱਲ ਸੁਣ ਕੇ ਵਿਸ਼ਵਕਰਮਾ ਜੀ ਨੇ ਪਹਾੜਾਂ ਵਿੱਚ ਮੰਡਪ ਨਗਰ ਵਸਾ ਦਿੱਤਾ। ਉਸ ਨੂੰ ਅੱਜ ਕੱਲ੍ਹ ਮੰਡੀ ਕਹਿੰਦੇ ਹਨ। ਰਵਾਲ ਨੂੰ ਮੰਡੀ ਦਾ ਰਾਜਾ ਬਣਾ ਦਿੱਤਾ। ਰਵਾਲ ਨੇ ਦੱਸਿਆ ਕਿ ਜੋ ਉਸ ਨੂੰ ਸ਼ਕਤੀ ਮਿਲੀ ਸੀ, ਉਸ ਦੇ ਨਾਲ ਉਸ ਨੇ ਦੇਸਾਂ ਵਿਦੇਸ਼ਾਂ ਨੂੰ ਜਿੱਤ ਕੇ ਆਪਣਾ ਰਾਜ ਸਥਾਪਿਤ ਕਰ ਲਿਆ। ਰਵਾਲ ਕਹਿਣ ਲੱਗਾ ਕਿ ਮੇਰੇ ਸਾਹਮਣੇ ਕੋਈ ਵੀ ਦੁਸ਼ਮਣ ਖੜਦਾ ਨਹੀਂ ਸੀ।
ਕਈ ਸਾਲਾਂ ਬਾਅਦ ਮੇਰਾ ਦਕਸ਼ਾਂ ਨਾਲ ਯੁੱਧ ਹੋ ਗਿਆ। ਮੈਂ ਹਜ਼ਾਰਾਂ ਦੀ ਗਿਣਤੀ ਵਿੱਚ ਕਈ ਦਕਸ਼ ਮਾਰ ਦਿੱਤੇ। ਯਕਸ਼ਾਂ ਨੇ ਵੀ ਸਾਡੀ ਸੈਨਾ ਦੇ ਕਈ ਹਜ਼ਾਰ ਯੋਧੇ ਮਾਰ ਦਿੱਤੇ। ਸਤਯੁਗ ਦੇ ਸਮੇਂ ਤੋਂ ਇਹ ਯੁੱਧ ਚੱਲਦਾ ਰਿਹਾ ਤੇ ਕਿੰਨੇ ਹੀ ਲੱਖਾਂ ਯਕਸ਼ਾਂ ਨੇ ਇਕੱਠੇ ਹੋ ਕੇ ਹਮਲਾ ਬੋਲ ਦਿੱਤਾ। ਵੈਰੀਆਂ ਨੇ ਰਲ ਕੇ ਮੇਰੇ ਖਿਲਾਫ ਸਾਜ਼ਿਸ਼ ਰਚੀ, ਮੈਨੂੰ ਮਾਰ ਦਿੱਤਾ। ਆਤਮਾ ਮਰਦੀ ਨਹੀਂ। ਆਤਮਾ ਨੂੰ ਨਾ ਅੱਗ ਸਾੜ ਸਕਦੀ ਹੈ, ਨਾ ਪਾਣੀ ਡੋਬ ਸਕਦਾ ਹੈ। ਜਦੋਂ ਮੇਰਾ ਸਰੀਰ ਖਤਮ ਹੋ ਗਿਆ, ਉਹਨਾਂ ਨੇ ਮੇਰਾ ਸਾਰਾ ਰਾਜ ਭਾਗ ਖੋਹ ਲਿਆ ਤੇ ਫਿਰ ਜੋ ਮੈਂ ਜਿੱਤਿਆ ਸੀ, ਇਹ ਸਭ ਰਵਾਲਸਰ ਦੀ ਧਰਤੀ ਬਣ ਗਿਆ। ਪਹਾੜ ਤੱਕ ਵੀ ਇਸ ਪਾਣੀ ਵਿੱਚ ਤਰਦੇ ਸਨ। ਸਤਿਗੁਰੂ ਜੀ, ਮੇਰੀ ਸਰੀਰਕ ਮੌਤ ਤਾਂ ਹੋ ਚੁੱਕੀ ਹੈ, ਪਰ ਮੈਂ ਆਤਮਿਕ ਮੌਤ ਨਹੀਂ ਮਰਿਆ। ਜਿੰਨੀ ਦੇਰ ਤੱਕ ਨਿਹਕਲੰਕ ਅਵਤਾਰ ਨਹੀਂ ਆਉਂਦਾ, ਮੈਂ ਇੱਥੇ ਹੀ ਰਹਾਂਗਾ। ਆਪ ਜੀ ਨਰ ਅਵਤਾਰ ਹੋ, ਸੂਰਮੇ ਹੋ। ਮਹਾਰਾਜ ਜੀ, ਤੁਸੀਂ ਬਹੁਤ ਵੱਡੇ ਜਰਨੈਲ ਯੋਧੇ ਹੋ। ਆਉਣ ਵਾਲੇ ਸਮੇਂ ਵਿੱਚ ਤੁਸੀਂ ਤੁਰਕਾਂ ਦੀਆਂ ਜੜ੍ਹਾਂ ਪੁੱਟ ਸੁੱਟਣੀਆਂ ਹਨ। ਆਪ ਜੀ ਨੇ ਨੀਲਾ ਬਾਣਾ ਪਾਇਆ ਹੋਇਆ ਹੈ ਤੇ ਖਾਲਸੇ ਨੂੰ ਵੀ ਆਪ ਜੀ ਨੇ ਨੀਲਾ ਬਾਣਾ ਪਹਿਨਾਇਆ ਹੈ। ਹੁਣ ਮੈਂ ਆਪ ਜੀ ਦੀ ਸ਼ਰਣੀ ਪਿਆ ਹਾਂ। ਮੈਂ ਰਵਾਲਸਰ ਦੀ ਧਰਤੀ ਤੇ ਤਪ ਕਰ ਰਿਹਾ ਹਾਂ। ਮੇਰੇ ਤੋਂ ਤਾਂ ਸਭ ਕੁਝ ਖੋਹ ਲਿਆ ਸੀ, ਪਰ ਮੈਂ ਮੰਡੀ ਦਾ ਪੁਰਾਣਾ ਰਾਜਾ ਹਾਂ, ਇੱਥੋਂ ਦਾ ਮਾਲਿਕ ਰਿਹਾ ਹਾਂ। ਇਸ ਲਈ ਗੁਰੂ ਜੀ, ਤੁਸੀਂ ਮੇਰੀ ਸਹਾਇਤਾ ਕਰੋ ਜੀ। ਮੈਨੂੰ ਆਪਣਾ ਦਾਸ ਜਾਣ ਕੇ ਮੇਰੀ ਰੱਖਿਆ ਕਰੋ। ਜਿੰਨੇ ਵੀ ਚੰਗੇ ਮਾੜੇ ਲੋਕ ਹਨ, ਸਭ ਤੁਹਾਡੀ ਆਗਿਆ 'ਚ ਚੱਲਦੇ ਹਨ। ਦੇਵਤੇ, ਦੈਂਤ ਸਭ ਤੁਹਾਡੇ ਹੁਕਮ ਵਿੱਚ ਹਨ। ਜੋ ਤੁਹਾਡਾ ਹੁਕਮ ਨਹੀਂ ਮੰਨਦਾ, ਉਹ ਮਾਰਿਆ ਜਾਂਦਾ ਹੈ। ਐਸੀ ਕੋਈ ਸ਼ਕਤੀ ਨਹੀਂ ਹੈ ਜੋ ਤੁਹਾਡੇ ਵੱਸ 'ਚ ਨਾ ਹੋਵੇ। ਸਤਿਗੁਰੂ ਜੀ, ਤੁਸੀਂ ਮੇਰੇ ਵੈਰੀਆਂ ਨੂੰ ਆਪਣੇ ਬਲ ਨਾਲ ਸਮਝਾਓ, ਕਿਉਂਕਿ ਪਿਆਰ ਨਾਲ ਕੁਝ ਪ੍ਰਾਪਤ ਨਹੀਂ ਹੁੰਦਾ, ਰਾਜ ਬਲ ਨਾਲ ਹੀ ਪ੍ਰਾਪਤ ਹੁੰਦਾ ਹੈ। ਇਸ ਵਕਤ ਮੇਰੇ ਕੋਲ ਕੋਈ ਸ਼ਕਤੀ ਨਹੀਂ ਹੈ। ਤੁਸੀਂ ਮੇਰੀ ਸਹਾਇਤਾ ਕਰੋ, ਇਸ ਬੈਰ ਨੂੰ ਮਿਟਾ ਦਿਓ। ਜਦੋਂ ਰਵਾਲ ਗੁਰੂ ਸਾਹਿਬ ਜੀ ਅੱਗੇ ਰੋਣ ਲੱਗ ਪਿਆ ਤਾਂ ਗੁਰੂ ਜੀ ਸਮਝ ਗਏ ਕਿ ਇਹ ਹੁਣ ਸਾਡੀ ਸ਼ਰਨ ਵਿੱਚ ਆ ਗਿਆ ਹੈ। ਉਸ ਦੀ ਬੇਨਤੀ ਸੁਣ ਕੇ ਗੁਰੂ ਸਾਹਿਬ ਜੀ ਨੇ ਆਪਣੇ ਮੋਢੇ ਤੋਂ ਤੀਰ ਕਮਾਨ ਉਤਾਰਿਆ। ਗੁਰੂ ਜੀ ਨੇ ਕਮਾਨ ਦੀ ਤਖਤੀ ਖਿੱਚ ਕੇ ਆਪਣੇ ਕੰਨਾਂ ਨਾਲ ਲਾਈ। ਜਿਵੇਂ ਹੀ ਗੁਰੂ ਜੀ ਨੇ ਕਮਾਨ ਖਿੱਚਿਆ ਤਾਂ ਪਹਾੜ ਹਿੱਲ ਪਏ, ਕੰਬ ਗਏ। ਉਹ ਇੰਨਾ ਕੰਬਣ ਲੱਗ ਪਏ, ਇੰਨੀ ਖਤਰਨਾਕ ਆਵਾਜ਼ ਆਈ ਕਿ ਐਦਾਂ ਫੀਲ ਹੋਇਆ ਜਿਵੇਂ ਕੋਈ ਮਹਾਸ਼ਕਤੀ ਨੇ ਪਹਾੜਾਂ ਨੂੰ ਜੋੜ ਕੇ ਰੱਖ ਦਿੱਤਾ ਹੋਵੇ। ਸਾਹਿਬੇ ਕਮਾਲ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਤਾਂ ਆਪ ਪਰਮਾਤਮਾ ਦਾ, ਅਕਾਲ ਪੁਰਖ ਦਾ ਰੂਪ ਸੀ।
ਗੁਰੂ ਜੀ ਦੇ ਤੀਰ ਦੀ ਆਵਾਜ਼ ਸੁਣ ਕੇ ਸਾਰੀ ਕਾਇਨਾਤ ਕੰਬ ਗਈ। ਨਾਲ ਹੀ ਇੱਕ ਆਵਾਜ਼ ਆਈ, ਰੱਖ ਲਓ ਮਹਾਰਾਜ, ਸਾਨੂੰ ਰੱਖ ਲਓ, ਅਸੀਂ ਤੁਹਾਡੀ ਸ਼ਰਨ ਵਿੱਚ ਹਾਂ। ਇਹ ਜੱਥਾਂ ਦਾ ਸਰਦਾਰ ਸੀ। ਉਸ ਦੇ ਸਰੀਰ ਦੇ ਰੋਮ ਐਦਾਂ ਦੇ ਸਨ, ਸਾਰੇ ਰੋਮਾਂ ਦੀਆਂ ਜਟਾਂ ਬਣੀਆਂ ਹੋਈਆਂ ਸਨ। ਉਸ ਨੇ ਆਪਣੇ ਆਸੇ-ਪਾਸੇ ਹਿਰਨ ਦਾ ਚਮੜਾ ਲਪੇਟਿਆ ਹੋਇਆ ਸੀ। ਅੱਖਾਂ ਉਸ ਦੀਆਂ ਲਾਲ ਸਨ ਅਤੇ ਸਰੀਰ ਦੇ ਅੰਗ ਬਹੁਤ ਵੱਡੇ-ਵੱਡੇ ਸਨ। ਉਹ ਗੁਰੂ ਜੀ ਦੇ ਸਾਹਮਣੇ ਆ ਕੇ ਖੜ੍ਹਾ ਹੋਇਆ ਤੇ ਗੁਰੂ ਜੀ ਨੂੰ ਹੱਥ ਜੋੜ ਕੇ ਮੱਥਾ ਟੇਕਣ ਲੱਗਾ। ਕਲਗੀਧਰ ਪਾਤਸ਼ਾਹ ਜੀ ਨੂੰ ਕਹਿਣ ਲੱਗਾ, ਹੇ ਮਹਾਰਾਜ, ਅਜੇ ਉਹ ਸਮਾਂ ਨਹੀਂ ਆਇਆ ਜਦੋਂ ਤੁਸੀਂ ਸਾਨੂੰ ਪਹਿਰਾ ਲਾਓਗੇ। ਅਜੇ ਤਾਂ ਤੁਹਾਡਾ ਇੱਥੇ ਆਉਣ ਦਾ ਸਮਾਂ ਨਹੀਂ ਆਇਆ। ਅਜੇ ਤੁਸੀਂ ਕਿਰਪਾ ਕਰਕੇ ਆਪਣੇ ਡੇਰੇ ਚਲੇ ਜਾਓ। ਫੇਰ ਕਦੇ ਇੱਥੇ ਹੀ ਫੇਰੀ ਪਾਇਓ ਜਦੋਂ ਤੁਹਾਡਾ ਖਾਲਸਾ ਪੰਥ ਸਾਰੀ ਦੁਨੀਆ ਵਿੱਚ ਚਲਾ ਜਾਵੇ, ਜਦੋਂ ਭਜਨ ਬੰਦਗੀ ਕਰਨ ਵਾਲਾ ਖਾਲਸਾ ਪੰਥ ਸਾਰੀ ਦੁਨੀਆ 'ਚ ਚਲਾ ਜਾਵੇਗਾ। ਜਦੋਂ ਤੁਹਾਡੇ ਨਾਲ ਤੁਹਾਡੇ ਸਿੰਘ ਹੋਣਗੇ, ਉਦੋਂ ਤੁਸੀਂ ਮੇਰੇ ਤੋਂ ਸੇਵਾ ਲਿਓ। ਸਾਡਾ ਨਾਗਾਂ ਨਾਲ ਜੰਗ ਚੱਲਦਾ ਸੀ, ਜੋ ਕਿ ਸਤਯੁਗ ਤੋਂ ਚੱਲਿਆ ਆ ਰਿਹਾ। ਕਦੇ ਜੱਛ ਹਾਰ ਜਾਂਦੇ ਸੀ, ਕਦੇ ਅਸੀਂ ਹਾਰ ਜਾਂਦੇ ਸੀ। ਇਹ ਸਾਡੀ ਪੁਰਾਣੀ ਲੜਾਈ ਸੀ। ਤੁਸੀਂ ਕਿਸੇ ਦਾ ਪੱਖ ਨਾ ਲਓ, ਤੁਸੀਂ ਸਾਡੇ ਗੁਰੂ ਹੋ। ਗੁਰੂ ਤਾਂ ਸਭ ਦਾ ਸਾਂਝਾ ਹੁੰਦਾ ਏ। ਤੁਸੀਂ ਤਾਂ ਸ਼ਕਤੀਆਂ ਤੇ ਪ੍ਰਗਟ ਸ਼ਕਤੀਆਂ ਦੇ ਵੀ ਮਾਲਕ ਹੋ। ਜਦੋਂ ਤੁਸੀਂ 96 ਕਰੋੜ ਖਾਲਸੇ ਦਾ ਰਾਜ ਕਲਯੁਗ ਵਿੱਚ ਪ੍ਰਗਟ ਕਰੋਗੇ ਤਾਂ ਸਾਡੀ 10,000 ਫੌਜ ਤੁਹਾਡੀ ਫੌਜ ਨਾਲ ਲੜੇਗੀ। ਉਸ ਵੇਲੇ ਤੁਸੀਂ ਜਿਹੜੀ ਵੀ ਸੇਵਾ ਸਾਨੂੰ ਲਾਓਗੇ, ਅਸੀਂ ਉਹ ਸੇਵਾ ਪੂਰੀ ਕਰਾਂਗੇ। ਅਸੀਂ ਦੁਸ਼ਟਾਂ ਦਾ ਨਾਸ਼ ਕਰਾਂਗੇ। ਜੋ ਖਾਲਸਾ ਪੰਥ ਦਾ ਵੈਰੀ ਹੋਵੇਗਾ, ਅਸੀਂ ਉਸ ਨੂੰ ਚੁਣ-ਚੁਣ ਕੇ ਮਾਰਾਂਗੇ। ਇਸ ਤਰ੍ਹਾਂ ਜੱਛਾਂ ਦੇ ਸਰਦਾਰ ਨੇ ਮਹਾਰਾਜ ਜੀ ਤੋਂ ਆਗਿਆ ਲੈ ਲਈ। ਨਾਲ ਗੁਰੂ ਜੀ ਨੂੰ ਇਹ ਬਚਨ ਵੀ ਕਹੇ ਕਿ ਤੁਸੀਂ ਹੀ ਸਾਡਾ ਆਸਰਾ ਹੋ ਮਹਾਰਾਜ, ਸਾਡੇ ਤੇ ਤਰਸ ਕਰੋ। ਉਹਨਾਂ ਨੇ ਗੁਰੂ ਜੀ ਨਾਲ ਬਚਨ ਕੀਤਾ ਕਿ ਜਦੋਂ ਵੀ ਜੰਗ ਹੋਵੇਗੀ, ਸਾਨੂੰ ਯਾਦ ਕਰਨਾ। ਸਾਡੀ ਫੌਜ, ਜਿਸ ਵਿੱਚ 2187 ਹਾਥੀ ਹਨ, 10,935 ਪੈਦਲ ਯੋਧੇ ਹਨ, 2187 ਰਥ ਹਨ, 6500 ਘੋੜੇ ਹਨ, ਅਸੀਂ ਸਾਰੀ ਫੌਜ ਲੈ ਕੇ ਆਵਾਂਗੇ। ਅਸੀਂ ਆਪਣੀ ਫੌਜ ਨੂੰ ਤੁਹਾਡੀ ਫੌਜ ਨਾਲ ਜੋੜਾਂਗੇ। ਜਦੋਂ ਤੁਸੀਂ ਯਾਦ ਕਰੋਗੇ, ਅਸੀਂ ਸਾਰੇ ਦੁਸ਼ਟਾਂ ਦਾ ਨਾਸ਼ ਕਰਾਂਗੇ ਤੇ ਨਾਲ ਸਾਡੇ ਨਾਗਾਂ ਦੀ ਫੌਜ ਵੀ ਜ਼ਰੂਰ ਆਵੇਗੀ।
ਜਿਹੜੀ ਫੌਜ ਅਕਾਲ ਪੁਰਖ ਦੀ ਗੁਪਤ ਫੌਜ ਹੈ, ਉਹਨਾਂ ਵਿੱਚ ਨਾਗ, ਬਿੱਛੂ, ਮਗਰਮੱਛ ਆਦਿ ਹੁੰਦੇ ਹਨ। ਉਹ ਜਿਸ ਨੂੰ ਜਿੱਥੇ ਵੀ ਡੰਗ ਮਾਰਦੇ ਹਨ, ਉਹ ਉੱਥੇ ਹੀ ਮਰ ਜਾਂਦਾ ਹੈ। ਇਸ ਤਰ੍ਹਾਂ ਰਵਾਲ ਦੇ ਬਚਨ ਸੀ ਜੋ ਉਹ ਗੁਰੂ ਸਾਹਿਬ ਨਾਲ ਹੋਏ ਸੀ ਤੇ ਇਸੇ ਤਰ੍ਹਾਂ ਰਵਾਲਸਰ ਦਾ ਨਾਂ ਵੀ ਰਵਾਲ ਤੇ ਹੀ ਪਿਆ ਹੋਇਆ ਹੈ। ਇਸ ਲਈ ਸਾਨੂੰ ਵੀ ਨਾਮ ਬਾਣੀ ਨਾਲ ਜੁੜਨਾ ਚਾਹੀਦਾ ਹੈ। ਉਮੀਦ ਕਰਦੇ ਹਾਂ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਹੋਵੇਗੀ। ਚੰਗੀ ਲੱਗੀ ਤੇ ਲਾਈਕ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਧੰਨਵਾਦ।